pb32 ਮੇਰਾ ਵੀਰ।
ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ, ਜੈ ਸ਼੍ਰੀ
ਹਰੇ ਕ੍ਰਿਸ਼ਨਾ।
ਸ਼੍ਰੀ ਰਾਧੇ।
बोलिए श्री बांके बिहारी लाल की जय। आज श्री कृष्ण जन्माष्टमी के उपलक्ष्य में विशाल shobha yatra धार्मिक उत्सव कमेटी nawanshahr की ओर से पुरानी दाना मंडी से प्रारंभ की गई है। आज इस परम उत्सव की मैं आप सभी शहरवासियों को हार्दिक बधाई देता हूं। हमारी धार्मिक उत्सव कमेटी के प्रधान जुगल किशोर दत्ता जी, जिनकी अध्यक्षता में ये इतना विशाल कार्यक्रम, विशाल shobha yatra का आयोजन किया गया है। और आज आप सभी शहरवासी बहुत ही प्रिय चैनल PB32 के माध्यम से इस shobha yatra का आनंद ले रहे हैं। तो आप सभी को निमंत्रण है कि इस shobha yatra में सम्मिलित होकर के भगवान श्री कृष्ण के जन्म उत्सव का आनंद प्राप्त करें। 16 तारीख यानी परसों को पूरे भारतवर्ष में श्री वृंदावन धाम से लेकर के हर शहर गली में जन्म अष्टमी उत्सव, नंद उत्सव बड़े धूमधाम से मनाया जा रहा है। नंद के आनंद भयो, जय कन्हैया लाल की। सभी बोलिए, नंद के आनंद भयो, जय कन्हैया लाल की। नंद के आनंद भयो, जय कन्हैया लाल की। एक बार सभी जय घोष करते, नंद के आनंद भयो। हाथ ऊपर उठा करके, नंद के आनंद भयो, नंद के आनंद भयो। हाथी दीने घोड़ा दीने और दीने पाल, हाथी दीने घोड़ा दीने और दीने, जय कन्हैया लाल की। ਆਈਏ ਪ੍ਰਧਾਨ ਜੀ ਦੱਤਾ ਸਾਹਿਬ ਕਿੱਥੇ ਗਏ? ਇੱਧਰ ਔਰੀ ਸਾਹਿਬ ਬੋਲ ਦਿੰਦੇ ਜਨ। ਲਓ ਜੀ, ਦਿਓ ਜੀ, ਵਧਾਈ ਦਿਓ।
ਅੱਜ ਦੇ janmashtmi ਦੇ ਸਮਾਗਮ ਦੇ ਉੱਤੇ ਮੈਂ ਵਿਸ਼ਵ ਹਿੰਦੂ ਪਰਿਸ਼ਦ nawanshahr ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ। ਸਭ ਦੀ ਖੁਸ਼ਹਾਲੀ ਦੀ ਕਾਮਨਾ ਕਰਦਾ ਹੈ। ਆਓ ਸਾਰੇ ਆਪਾਂ ਸਾਰੇ ਰਲ ਮਿਲ ਕੇ ਆਹ ਉਤਸਵ ਨੂੰ ਮਨਾਈਏ ਤੇ ਇਹਨੂੰ ਹੋਰ ਕਾਮਯਾਬ ਕਰੀਏ। ਜਿਹੜੇ ਵੀ ਦੁਕਾਨਦਾਰ ਆਸੇ ਪਾਸੇ ਖੜੇ ਹੈ, ਮੇਰੀ ਉਹਨੀ ਬੇਨਤੀ ਹੈ ਕਿ ਨਾਲ ਰਲੋ ਤੇ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਜਸਵਿੰਦਰ ਜੀ, ਜਸਵਿੰਦਰ ਜੀ ਆ ਜਾਓ।
ਮਾਮਾ ਜੀ, ਦੋ ਸ਼ਬਦ, ਬਸ ਦੋ ਸ਼ਬਦ। ਜੈ ਸ਼੍ਰੀ ਰਾਮ। ਬਸ ਬੋਲੋ ਜੀ, ਇੱਕੋ ਗਰੁੱਪ ਬੋਲੂਗਾ ਜੀ ਸਾਰਾ ਹੀ।
ਹਰੇ ਕ੍ਰਿਸ਼ਨਾ।
ਹਰੇ ਕ੍ਰਿਸ਼ਨਾ।
ਨਗਰ ਨਿਵਾਸੀਆਂ ਵੱਲੋਂ ਜਨਮ ਅਸ਼ਟਮੀ ਦੇ ਉਤਸਵ ਦੀਆਂ ਸਾਰੇ ਦੇਸ਼ ਵਿਦੇਸ਼ 'ਚ ਵਸਦੇ ਸਾਡੇ ਭੈਣਾਂ ਤੇ ਭਰਾਵਾਂ ਨੂੰ ਲੱਖ ਲੱਖ ਵਧਾਈ। ਸ਼੍ਰੀ ਕ੍ਰਿਸ਼ਨ ਜੀ ਦਾ ਇਹ ਜਨਮ ਉਤਸਵ ਸਾਡੇ ਦੇਸ਼ ਵਿੱਚ, ਸਾਡੀ ਦੇਸ਼ ਦੀ ਹਰ ਜਗ੍ਹਾ ਧਰਤੀ ਤੇ ਬੜੀ ਧੂਮ ਨਾਲ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਅੱਜ ਸਾਡੇ nawanshahr ਦੇ ਵਿੱਚ ਸਾਡੀ ਧਾਰਮਿਕ ਉਤਸਵ ਕਮੇਟੀ ਵੱਲੋਂ ਇਹਨਾਂ ਵਿਸ਼ਾਲ ਸ਼ੋਭਾ ਯਾਤਰਾ ਇਹਨਾਂ ਦੇ ਜਨਮ ਉਤਸਵ ਨੂੰ ਕੱਢੀ ਗਈ ਹੈ। ਕ੍ਰਿਸ਼ਨ ਭਗਵਾਨ ਜੀ, ਸ਼੍ਰੀ ਰਾਮ ਚੰਦਰ ਜੀ ਤੇ ਆਪਣੇ ਵਿਸ਼ਨੂੰ ਭਗਵਾਨ ਦਾ ਅਵਤਾਰ ਹੋਏ ਆ। ਇਸ ਮੌਕੇ ਤੇ ਸਾਰੇ ਦੇਸ਼ ਵਿਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ। ਇਹ ਉਤਸਵ ਸਾਨੂੰ ਬੜੇ ਧੂਮਧਾਮ ਨਾਲ ਮਨਾਉਣਾ ਚਾਹੀਦਾ ਆ ਔਰ ਬੜੇ ਉਤਸ਼ਾਹ ਨਾਲ ਮਨਾਉਣਾ ਚਾਹੀਦਾ ਆ, ਤੇ ਇਸ ਕਮੇਟੀ ਦਾ ਵੀ ਅਸੀਂ ਸਾਰੇ ਨਗਰ ਨਿਵਾਸੀਆਂ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਆ। ਇਹ ਹਰੇਕ ਸਾਲ ਦੀ ਤਰ੍ਹਾਂ ਇਸ ਪ੍ਰੋਗਰਾਮ ਨੂੰ ਬੜੇ ਉਤਸ਼ਾਹਿਤ ਨਾਲ ਉਲੀਕਦੇ ਆ ਅਤੇ ਨਗਰ ਦੇ ਵਿੱਚ ਸ਼ੋਭਾ ਯਾਤਰਾ ਕਰਦੇ ਆ, ਤੇ ਨਾ ਇਹ ਵੀ ਬਹੁਤ ਵਧਾਈ ਦੇ ਪਾਤਰ ਹਨ। ਜੈ ਸ਼੍ਰੀ ਰਾਮ, ਜੈ ਕ੍ਰਿਸ਼ਨਾ।
ਸਮੂਹ ਦੇਸ਼ ਵਾਸੀਆਂ ਨੂੰ nawanshahr ਦੀ ਧਾਰਮਿਕ ਉਤਸਵ ਕਮੇਟੀ ਤੇ ਸ਼ਿਵ ਸੈਨਾ ਪੰਜਾਬ ਵੱਲੋਂ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਮੁਬਾਰਕਾਂ।
बोल बांके बिहारी लाल की जय। श्री कृष्ण जन्माष्टमी के उपलक्ष्य में ਧਾਰਮਿਕ ਉਤਸਵ ਕਮੇਟੀ nawanshahr ਦੇ ਵੱਲੋਂ ਅੱਜ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਹੜੀ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਦਾਣਾ ਮੰਡੀ ਮੰਦਿਰ ਦੇ ਵਿੱਚ ਜਾ ਕੇ ਸੰਪੰਨ ਹੋਵੇਗੀ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ 16 ਤਰੀਕ ਨੂੰ ਜਨਮ ਅਸ਼ਟਮੀ ਦਾ ਤਿਉਹਾਰ ਨਵੇਂ ਸ਼ਹਿਰ ਦੇ ਸਾਰੇ ਮੰਦਿਰਾਂ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚ ਕੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਜਨਮ ਉਤਸਵ ਤੇ ਆਨੰਦ ਮਾਣੋ ਤੇ ਆਪਣਾ ਦਰਸ਼ਨ ਕਰਕੇ ਆਸ਼ੀਰਵਾਦ ਪ੍ਰਾਪਤ ਕਰੋ। 16 ਤਰੀਕ ਨੂੰ nawanshahr ਦੇ ਸਾਰੇ ਮੰਦਿਰਾਂ ਦੇ ਵਿੱਚ ਸਜਾਵਟ ਕੀਤੀ ਜਾ ਰਹੀ ਹੈ ਤੇ ਸਾਰੇ ਸ਼ਹਿਰ ਵਾਸੀ ਉੱਥੇ ਜ਼ਰੂਰ ਪਹੁੰਚਣ।
ਅੱਛਾ, ਸੰਗਤਾਂ ਦੇ ਅੰਦਰ ਉਤਸ਼ਾਹ ਬਹੁਤ ਹੈ।
nawanshahr ਦੇ ਵਿੱਚ ਅੱਜ ਬਾਰਿਸ਼ ਹੋਣ ਦੇ ਬਾਵਜੂਦ ਵੀ ਜਿਹੜੀ ਸ਼ੋਭਾ ਯਾਤਰਾ ਹੈ ਲਗਭਗ 2-3 ਘੰਟੇ ਲੇਟ ਹੈ, ਫਿਰ ਵੀ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਉਤਸ਼ਾਹਪੂਰਵਕ ਸਾਰੇ ਸ਼ੋਭਾ ਯਾਤਰਾ ਦੇ ਨਾਲ ਚੱਲ ਰਹੇ ਨੇ ਤੇ ਮੱਥਾ ਟੇਕ ਕੇ ਆਸ਼ੀਰਵਾਦ ਵੀ ਪ੍ਰਾਪਤ ਕਰ ਰਹੇ। PB32 nawanshahr ਤੋਂ dinesh suri ਜੀ, ਜਿਹੜੇ ਕਿ ਲਗਾਤਾਰ ਸਾਰੀਆਂ ਸ਼ੋਭਾ ਯਾਤਰਾਵਾਂ ਨੂੰ ਕਵਰ ਕਰਦੇ ਨੇ, ਅੱਜ ਵੀ ਇਹ ਬਾਰਿਸ਼ ਦੇ ਬਾਵਜੂਦ ਸਾਡੇ ਵਿੱਚ ਪਹੁੰਚੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ,
ਚੌਂਕ 'ਚ ਨਾ ਤੋਂ ਸ਼ੁਰੂਆਤ ਹੋਈ
ਬੱਤਰਾ ਜੀ, ਮੈਂ ਚਾਹੁੰਦਾ ਥੋੜੀ ਜਾਣਕਾਰੀ 'ਚ ਵਾਧਾ ਕੀਤਾ ਜਾਵੇ ਕਿ nawanshahr 'ਚ ਕਦੋਂ ਤੋਂ ਤਿਉਹਾਰ ਮਨਾਇਆ ਜਾਂਦਾ ਹੈ ਔਰ ਸ਼ੁਰੂਆਤ ਕਿਵੇਂ ਹੋਈ ਸੀ?
ਜੀ। ਇਹ ਜਿਹੜਾ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਹੈ, ਬ੍ਰਿੰਦਾਵਨ ਤੋਂ ਸ਼ੁਰੂ ਹੁੰਦਾ ਹੈ। ਜਦੋਂ ਨੰਦ ਘਰ ਨੰਦ ਕੇ ਆਨੰਦ ਭਇਓ ਜੈ ਕਨਈਆ ਲਾਲ ਕੀ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਨੰਦ ਦੇ ਘਰ ਆ ਕੇ ਜਨਮ ਲਿਆ ਤੇ ਉਹਨਾਂ ਦੇ ਘਰ ਜਦੋਂ ਵਧਾਈਆਂ ਵੱਜੀਆਂ, नंद बाबा के घर में जब बधाई बजी है तो वहीं से ये उत्सव जो है पूरे भारत में प्रचलन इसका हो गया कि 2 दिन पहले शोभा यात्रा करें, फिर जन्म उत्सव मनाएं, फिर नंद उत्सव मनाया जाए। और ये जो शोभा यात्रा nawanshahr में है, जहां तक मुझे जानकारी है पिछले 50 वर्षों से दाना मंडी से ये वाली शोभा यात्रा निकाली जा रही है। और खत्म हो
ਜੀ
ਬੋਲੋ ਜੈ ਕਨਈਆ ਲਾਲ ਕੀ, ਬੋਲੋ ਜੈ ਕਨਈਆ ਲਾਲ ਕੀ, ਜੈ ਕਨਈਆ ਲਾਲ ਕੀ।
ਜੈ ਕਨਈਆ ਲਾਲ ਕੀ, ਜੈ ਕਨਈਆ ਲਾਲ ਕੀ, ਚਲੋ, ਬਹੁਤ ਸ਼ੁਕਰੀਆ। ਅੱਛਾ, 16 ਤਰੀਕ ਦੇ ਪ੍ਰਬੰਧਾਂ ਨੂੰ ਲੈ ਕੇ ਜੇ ਗੱਲਬਾਤ ਕਰੀਏ, ਕਿਸ ਤਰੀਕੇ ਦੇ ਪ੍ਰਬੰਧ ਹੋਣਗੇ?
16 ਤਰੀਕ ਦੇ ਜਿਹੜੇ ਪ੍ਰਬੰਧ ਹੈ ਉਹ ਤਿਆਰੀ ਚੱਲ ਰਹੀ ਹੈ। ਕੱਲ 15 ਤਰੀਕ ਨੂੰ ਸਾਰੇ ਮੰਦਰਾਂ ਵਿੱਚ ਪ੍ਰਬੰਧ ਮੁਕੰਮਲ ਹੋ ਜਾਣਗੇ ਔਰ 16 ਤਰੀਕ ਸਵੇਰ ਤੋਂ ਮੰਦਰਾਂ ਦੇ ਵਿੱਚ ਭਗਤਾਂ ਦਾ ਆਣਾ ਜਾਣਾ ਲੱਗ ਜਾਏਗਾ। ਤਕਰੀਬਨ ਹਰ ਮੰਦਰ ਦੇ ਵਿੱਚ ਭਗਵਾਨ ਕ੍ਰਿਸ਼ਨ ਦੇ ਨਾਮ ਦਾ ਸੰਕੀਰਤਨ ਹੋਏਗਾ, ਭੰਡਾਰੇ ਲੱਗਣਗੇ, ਬੈਂਡ ਵਾਜੇ ਵੱਜਣਗੇ, ਢੋਲ ਨਗਾੜੇ ਵੱਜਣਗੇ, ਵਧਾਈਆਂ ਗਾਈਆਂ ਜਾਣਗੀਆਂ। ਮੈਂ ਵੀ 16 ਤਰੀਕ ਨੂੰ ਮਿਲਾਂਗਾ ਤੁਹਾਨੂੰ ਨਹਿਰੂ ਗੇਟ ਮੰਦਰ, ਰਾਤਰੀ 9 ਵਜੇ ਤੋਂ ਲੈ ਕੇ 12:30 ਵਜੇ ਤੱਕ ਭਗਵਾਨ ਕ੍ਰਿਸ਼ਨ ਜੀ ਦਾ ਗੁਣਗਾਨ ਕੀਤਾ ਜਾਏਗਾ। ਨੰਦ ਉਤਸਵ ਜਿਹੜਾ ਆ ਉਹ 12 ਵਜੇ ਆਰਤੀ ਤੋਂ ਬਾਅਦ ਮਨਾਇਆ ਜਾਂਦਾ।
ਕੀ ਅੱਜ ਵੀ ਕੀਰਤਨ ਕੀਤਾ ਜਾਵੇਗਾ ਅੱਜ ਜਾਂ ਕੱਲ੍ਹ?
ਅੱਜ ਤਾਂ ਲਗਭਗ ਮੰਦਰਾਂ ਵਿੱਚ ਤਿਆਰੀ ਆ, ਅੱਜ ਸ਼ੋਭਾ ਯਾਤਰਾ ਹੋ ਗਈ ਹੈ, ਤੋ ਇਹ ਕੱਲ ਨੂੰ ਸਾਨੂੰ ਮੰਦਰਾਂ ਨੂੰ ਸਾਰਿਆਂ ਨੂੰ ਤਿਆਰੀ ਕਰਨ ਦਾ ਮੌਕਾ ਮਿਲੇਗਾ ਤੇ ਪਰਸੋਂ ਨੂੰ ਅਸੀਂ ਪੂਰਾ ਦਿਨ ਸੰਕੀਰਤਨ, ਢੋਲ, ਬੈਂਡ, ਨਗਾੜੇ, ਜੈਕਾਰੇ, ਸਾਰਾ ਕੁਝ ਭੰਡਾਰਿਆਂ ਦਾ ਇੰਤਜ਼ਾਮ ਕੀਤਾ ਗਿਆ ਪੂਰੇ ਸ਼ਹਿਰ ਦੇ ਸਾਰੇ ਮੰਦਰਾਂ ਵੱਲੋਂ।
ਠੀਕ ਹੈ। ਮੈਂ ਚਾਹੁੰਦਾ ਇੱਕ ਵਾਰ ਦੱਸ ਦਿਓ ਕਿੰਨੇ ਕਮੇਟੀਆਂ ਦੀ ਸ਼ਮੂਲੀਅਤ ਹੈ ਅੱਜ ਦੇ ਜਿਹੜੀ ਸ਼ੋਭਾ ਯਾਤਰਾ, ਕਿੰਨੀਆਂ ਕਮੇਟੀਆਂ ਦੀ ਸ਼ਮੂਲੀਅਤ?
ਕਿੰਨੀਆਂ? ਹਾਂ, ਲਗਭਗ nawanshahr ਦੀਆਂ ਜਿੰਨੀਆਂ ਵੀ ਮੰਦਰ ਕਮੇਟੀਆਂ ਆ, ਸਾਰੀਆਂ ਮੰਦਰ ਕਮੇਟੀਆਂ, ਚਾਹੇ ਉਹ ਦਾਣਾ ਮੰਡੀ ਹੈ, ਚਾਹੇ ਉਹ ਬੰਨਾਮਲ ਸ਼ਿਵਾਲਾ ਹੈ ਜਾਂ ਗੀਤਾ ਭਵਨ ਹੈ ਜਾਂ ਬਾਂਕੇ ਬਿਹਾਰੀ ਗਊਸ਼ਾਲਾ ਹੈ, ਸਾਰੀਆਂ ਜਥੇਬੰਦੀਆਂ ਨੇ ਆਪਣਾ ਕਿਸੇ ਨਾ ਕਿਸੇ ਤਰ੍ਹਾਂ ਪਾਰਟਿਸਪੇਟ ਕੀਤਾ ਹੈ।
ਓਕੇ, ਸ਼ਮੂਲੀਅਤ ਹੈ।
ਹਾਂ, ਸਮੂਲੀਅਤ, ਚਾਹੇ ਕਿਸੇ ਵੱਲੋਂ ਝਾਂਕੀ ਆਈ ਹੈ ਜਾਂ ਕੁਝ 5-7 ਮੈਂਬਰ ਆਏ ਆ ਜਾਂ ਕੀਰਤਨ ਮੰਡਲੀ ਆਈ ਹੈ, ਸਾਰੇ ਆਏ ਹੋਏ ਨੇ।
ਦਿਖਾ ਦਿਓ ਸੇਵਾ ਭਾਵਨਾ ਵੀ ਦਿਖਾ ਦਿਓ, ਪਾਣੀ ਦੀਆਂ ਬੋਤਲਾਂ ਲੈ ਕੇ ਖੜੀ ਹੈ ਸੰਗਤ, ਤਾਂ ਤੁਸੀਂ ਆ ਸੇਵਾ ਭਾਵਨਾ ਦੇਖ ਸਕਦੇ ਹੋ।
ਹਾਂ, ਸ਼ਾਰਦਾ ਸਾਹਿਬ ਸੇਬ ਲੈ ਕੇ ਆਏ ਆ, ਕੀ ਬਾਤ ਹੈ।
ਸ਼ਾਰਦਾ ਸਾਹਿਬ ਫਲ ਲੈ ਕੇ ਆਏ ਨੇ, ਬਹੁਤ ਸ਼ੁਕਰੀਆ। ਇੱਧਰ ਦੇ ਦਿਓ, ਮੈਂ ਬਾਅਦ ਚ ਲੈ ਲੂੰਗਾ।
ਇੱਧਰ ਮਾਰੋ ਦਿਖਾ ਕੇ ਜੀ, ਸ਼ਾਰਦਾ ਸਾਹਿਬ
ਸ਼ਾਰਦਾ ਸਾਹਿਬ ਫਲ ਲੈ ਕੇ ਆਏ ਨੇ ਜੀ, ਤਾਂ ਸੇਵਾ ਭਾਵਨਾ ਦਿਖਾ ਦਿਓ ਤੁਸੀਂ।
ਸਵੇਰ ਦੇ ਕਹਿੰਦੇ ਕਿ ਅਸੀਂ ਸ਼ੋਭਾ ਯਾਤਰਾ 'ਚ ਲੱਗੇ ਹੋਏ ਹਾਂ ਔਰ ਥਾਂ ਥਾਂ ਤੇ ਇਸੇ ਤਰੀਕੇ ਸ਼ਰਧਾਲੂਆਂ ਵੱਲੋਂ, ਸੇਵਕਾਂ ਵੱਲੋਂ ਜਲ ਜਿਹੜਾ ਹੈ ਵਰਤਾਇਆ ਜਾ ਰਿਹਾ। ਇੰਦਰ, ਕੀ ਹਾਲ ਚਾਲ ਜੀ?
ਭਾਜੀ ਕਿੱਦਾਂ, ਠੀਕ ਆ?
ਉਹ ਜਿਹੜੇ ਚਲਾ ਰਹੇ ਉਹਨਾਂ ਨੂੰ ਦੋ ਜੀ, ਅਸੀਂ ਫੇਰ ਲੈ ਲਾਂਗੇ ਜੀ। ਇੰਦਰ ਜੀ, ਜ਼ਰੂਰ ਆਪਣੇ ਭਾਵ ਪ੍ਰਗਟ ਕਰੋ, ਸ਼ਿਵ ਸੈਨਾ ਤੋਂ ਇੰਦਰ ਜੀ।
ਸਾਰਿਆਂ ਨੂੰ janmashtmi ਦੀਆਂ ਮੁਬਾਰਕਾਂ। ਅੱਜ nawanshahr ਦੇ ਵਿੱਚ ਬਹੁਤ ਵੱਡੀ ਸ਼ੋਭਾ ਯਾਤਰਾ ਨਿਕਲ ਰਹੀ ਹੈ। ਸਾਰੇ ਸ਼ਹਿਰ ਨੂੰ ਬਹੁਤ ਬੜੀ ਖੁਸ਼ੀ ਦਾ ਅੱਜ, ਤੇ ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ janmashtmi ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਸਾਰੇ ਤੁਹਾਡੇ ਵੀਰ ਭੈਣ ਭਰਾ ਸਾਰੇ ਪਹੁੰਚੇ ਆ, ਉਤਸ਼ਾਹ ਪੂਰਾ।
ਸਾਰੇ ਪਹੁੰਚੇ ਆ ਜੀ, ਸਾਡੇ ਪ੍ਰਧਾਨ ਜੀ ਪਹੁੰਚੋ, ਸਾਰੇ ਪਹੁੰਚੋ ਜੀ।
ਤੇ ਮੈਂ ਚਾਹੁੰਦਾ ਆਪਣੇ ਭਰਾਵਾਂ ਨੇ ਇੰਟਰੋਡਿਊਸ ਕਰਾ ਦਿਓ।
ਹਾਂਜੀ, ਇਹ ਰੇਸ਼ਮ ਭਰਾ ਜੀ ਆਪਣਾ ਜੀ, ਅਜੇ ਹੈ ਜੀ, ਇਹ ਭਾਨੂ ਸਾਹਿਬ ਆ ਜੀ ਸਾਡੇ, ਤੇ ਸਾਰੋਂ ਪ੍ਰਧਾਨ ਜੀ ਆ।
ਸਾਰੇ ਉਤਸ਼ਾਹ ਨਾਲ ਆਏ ਹੋਏ ਆ, ਹੁੰਮ ਹੁਮਾ ਕੇ ਪਹੁੰਚੇ ਆ।
ਹਾਂਜੀ, ਸਾਰੇ ਆਏ ਹੋ ਬਾਕੀ ਪ੍ਰਧਾਨ ਸਾਰੇ ਹੋਮ ਆ ਕੇ ਪਹੁੰਚੋ ਜੀ, ਸਾਰੇ ਖੁਸ਼ੀ ਦਾ ਟਾਈਮ ਆ ਜੀ ਸਾਰਾ।
ਚਲੋ, ਸਵੇਰ ਤੋਂ ਲੱਗੇ ਆ। ਚਲੋ, ਇਹ ਭਰਾ ਨੇ ਸਾਰੇ ਸਾਡੇ ਸਤਿਕਾਰਯੋਗ ਨੇ। ਤਾਂ ਪੁਰੀ ਸਾਹਿਬ ਸ਼ਹਿਰ ਦੀ ਜਾਨ। ਹੁਣ ਤੁਸੀਂ ਅੱਜ ਵਿਜੇ ਉਧਰ ਕਰੀ, ਵਿਜੇ ਆ ਜਾ
ਅੱਜ ਸ਼ੋਭਾ ਯਾਤਰਾ ਦੀਆਂ ਲੱਖ ਲੱਖ ਵਧਾਈਆਂ। ਮੈਨੂੰ ਬਹੁਤ ਖੁਸ਼ੀ ਹੋਈ ਵੀ ਇੰਨੇ ਮੀਂਹ ਹੋਣ ਦੇ ਬਾਵਜੂਦ ਵੀ ਸ਼ੋਭਾ ਯਾਤਰਾ ਨਿਕਲੀ ਆ। ਬਹੁਤ ਬਹੁਤ ਸ਼ਹਿਰ ਵਾਸੀਆਂ ਨੂੰ ਵਧਾਈਆਂ।
ਜੀ। ਜੀ, ਤਾਂ ਪੁਰੀ ਸਾਹਿਬ ਬਹੁਤ ਸੀਨੀਅਰ ਨੇ, ਬਹੁਤ ਸਤਿਕਾਰਯੋਗ ਨੇ ਔਰ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਧਰਮਿੰਦਰ ਦੇ ਹਾਨ ਦੇ ਆ, ਤੇ ਧਰਮਿੰਦਰ ਜਿੰਨਾ ਹੀ ਜੋਸ਼ ਹੈ ਇਹਨਾਂ 'ਚ, ਹੈਨਾ।
ਉਹ ਵੀ ਸ਼ਾਮ ਨੂੰ ਪੈਕ।
ਇੱਕ ਮਿੰਟ, ਮਾਈਕ ਲੈ ਵਿਜੇ, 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 ਕਰੀ ਕਰੀ ਕਰੀ
ਬਾਂਕੇ ਬਿਹਾਰੀ ਬੜਾ ਵੱਡਾ ਉਤਸਵ ਹੋ ਰਿਹਾ, ਸਭ ਤੋਂ ਵੱਡਾ ਉਤਸਵ ਹੈ। ਨਹੀਂ ਬੋਲਦੇ ਨਾ, ਆਪਣਾ ਮਾਈਕ ਖਰਾਬ ਹੈ ਨਾ ਗਲੇ।
ਵਿਜੇ, ਇਹਨਾਂ ਦਾ ਇੱਕ ਮਿੰਟ, ਇੱਥੇ ਬੋਲੋ
ਸਾਰਿਆਂ ਨੂੰ janmashtmi ਦੀਆਂ ਬਹੁਤ ਬਹੁਤ ਮੁਬਾਰਕਾਂ ਸ਼ਹਿਰ ਵਾਸੀਆਂ ਨੂੰ। ਅੰਦਰਲੀ ਦਾਣਾ ਮੰਡੀ ਤੇ ਸ਼ੁਭ ਯਾਤਰਾ ਨਿਕਲੀ ਆ, ਥੋੜ੍ਹੀ ਜਿਹੀ ਲੇਟ ਮੀਂਹ ਕਰਕੇ ਥੋੜ੍ਹੀ ਜਿਹੀ ਲੇਟ ਹੋ ਗਈ ਆ। ਹਾਂਜੀ, ਤੇ ਆਪਣੇ ਸਾਰੇ ਰਲ ਮਿਲ ਕੇ ਸ਼ਹਿਰ ਵਾਸੀਆਂ ਨੂੰ ਚਾਹੀਦਾ ਕਿ ਆਪਣੇ ਉਤਸਵ ਦੇ ਵਿੱਚ ਆਉਣਾ ਚਾਹੀਦਾ ਔਰ ਭਗਵਾਨ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਲੈਣਾ ਚਾਹੀਦਾ।
ਜੀ।
ਆਪਣਾ ਚੈਨਲ PB32 ਵਾਲੇ ਚੈਨਲ ਜਿਹੜੇ ਸਾਡੇ ਸ਼ਹਿਰ ਦੇ ਆ, ਬਹੁਤ ਅੱਛਾ ਸ਼ਹਿਰ ਦੀਆਂ ਖਬਰਾਂ ਦੇ ਰਹੇ ਨੇ ਔਰ ਸਾਨੂੰ ਸ਼ਹਿਰ ਵਾਸੀਆਂ ਨੂੰ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਆ, ਕਿਉਂਕਿ ਸਫਾਈ ਜਿੱਥੇ, ਸਿਆਣੇ ਕਹਿੰਦੇ ਜਿੱਥੇ ਸਫਾਈ ਹੈ ਉੱਥੇ ਰੱਬ ਆ। ਔਰ ਸਾਡੇ PB32 ਵਾਲੇ ਚੈਨਲ ਵਾਲੇ ਇਸ ਦੇ ਵੱਲੇ ਬਹੁਤ ਜ਼ੋਰ ਦੇ ਰਹੇ ਹੈ ਔਰ ਸ਼ਹਿਰ ਨੂੰ ਸੁਰੱਖਿਅਤ ਵਾਸਤੇ ਲਈ ਔਰ ਬਹੁਤ ਧਿਆਨ ਦੇ ਰਹੇ ਆ। ਮੈਂ ਇਹਨਾਂ ਦਾ PB32 ਵਾਲਿਆਂ ਦਾ ਧਿਆਨੂ ਭਗਤ ਅਸੀਂ ਨੌਕਰ ਤੇਰੇ ਕਲੱਬ ਵੱਲੋਂ, ਜਿਸ ਦੇ ਪ੍ਰਧਾਨ ਕੁਲਵੰਤ ਰਾਏ ਜੀ ਮਾਣਾ, ਉਪ ਪ੍ਰਧਾਨ ਜੀ ਬਲਵਿੰਦਰ ਸਿੰਘ ਜੀ ਰਾਣਾ ਔਰ ਓਮਕਾਰ ਜੀ ਸੈਕਟਰੀ ਸਾਹਿਬ, ਔਰ ਮੇਰਾ ਨਾਂ ਤਾਂ ਤੁਸੀਂ ਜਾਣਦੇ ਹੋ ਸੋਢੀ ਰਾਮ। ਔਰ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, PB32 ਵਾਲਿਆਂ ਨੂੰ ਵੀ, ਇਹਨਾਂ ਨੂੰ ਰੱਬ ਤਰੱਕੀ ਦੇਵੇ, ਇਹਨਾਂ ਦੇ ਚੈਨਲ ਨੂੰ ਬਹੁਤ ਬਹੁਤ ਕ੍ਰਿਸ਼ਨ ਮਹਾਰਾਜ ਜੀ ਤਰੱਕੀ ਦੇਵੇ।
ਬਹੁਤ ਸ਼ੁਕਰੀਆ ਅੰਕਲ ਜੀ। ਉਹਦੇ ਪਿੱਛੇ ਦਿਖਾਓ ਤਸਵੀਰਾਂ, ਕਿਉਂਕਿ ਅਗਲੀਆਂ ਤਸਵੀਰਾਂ ਹੋ ਗਈਆਂ, ਹੁਣ ਆਪਾਂ ਪਿਛਲੇ ਤਸਵੀਰਾਂ ਵੀ ਦਿਖਾ ਦਈਏ। ਔਰ ਝਾਕੀਆਂ ਵੀ ਨੇ ਨਾਲ ਦੀ ਨਾਲ, ਨਾਲ ਦੀ ਨਾਲ ਤਸਵੀਰਾਂ ਵੀ ਨੇ। ਜੀ, ਦਿਓ ਵਧਾਈਆਂ।
ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ। ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਵਿੱਚ ਧਾਰਮਿਕ ਉਤਸਵ ਕਮੇਟੀ ਵੱਲੋਂ ਨਵਾਂ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦੇ ਨਾਲ ਮਿਲ ਕੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਜਿਹੜੇ ਲੋਕ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰ ਮੰਦਰ ਕਮੇਟੀਆਂ ਦਾ, ਸਮਾਜਿਕ ਸੰਸਥਾਵਾਂ ਦਾ, ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਇਸ ਮੌਸਮ ਦੇ ਵਿੱਚ ਵੀ। ਬਹੁਤ ਬਹੁਤ ਧੰਨਵਾਦ ਸਾਰੇ ਸ਼ਹਿਰ ਦਾ।
ਅੱਛਾ, ਮੰਦਰ ਕਮੇਟੀ ਨੇ ਬੜਾ ਅੱਛਾ ਸਹਿਯੋਗ ਦਿੱਤਾ ਔਰ ਸਫਲ ਸ਼ੋਭਾ ਯਾਤਰਾ ਹੈ।
ਹਾਂਜੀ।
ਕਿਵੇਂ ਉਹਨਾਂ ਦੇ ਪਿਆਰ ਸਤਿਕਾਰ ਸਹਿਯੋਗ ਨੂੰ ਕਿਵੇਂ
ਮੈਂ ਬਿਲਕੁਲ ਉਹਨਾਂ ਦਾ ਪਿਆਰ ਸਤਿਕਾਰ ਜਿਹੜਾ ਇਸ ਮੌਸਮ 'ਚ ਮਿਲਿਆ ਔਰ ਮੈਂ ਉਹਨਾਂ ਦੀ ਬਹੁਤ ਸ਼ਲਾਘਾ ਕਰਦਾ ਔਰ ਮੈਂ ਦਿਲੋਂ ਸਾਧੂਵਾਦ ਦਿੰਦਾ ਉਹਨਾਂ ਨੂੰ।
ਜੀ?
ਹਾਂਜੀ ਹਾਂ, ਜਿਹੜੇ ਲੰਗਰ ਲਾਏ ਆ, ਬੜੀ ਭਾਵਨਾ ਹੈ, ਹਰ ਵਾਰ ਹੁੰਦੇ ਆ, ਲੇਕਿਨ ਇਸ ਮੌਸਮ ਦੇ ਵਿੱਚ ਜਿਹੜਾ ਸਾਥ ਦੇਣਾ ਉਹ ਬਹੁਤ ਹੀ ਅੱਛੀ ਗੱਲ ਆ।
ਅੱਛਾ, ਥਾਂ ਥਾਂ ਤੇ ਲੋਕਾਂ ਨੇ ਲੰਗਰ ਲਾਏ ਹੋਏ ਆ, ਦੇਖੋ ਭਾਵਨਾ ਕਿੰਨੀ ਅੱਛੀ ਹੈ ਔਰ ਸਾਰੇ ਦ੍ਰਿੜਤਾ ਨਾਲ ਲੱਗੇ ਹੋਏ ਨੇ
ਹਾਂਜੀ ਹਾਂਜੀ ਹਾਂਜੀ। ਔਰ ਇਹਨਾਂ ਦੇ SD school ਦੇ ਬੱਚਿਆਂ ਨੇ ਵੀ ਹਿੱਸਾ ਲਿਆ ਇਸ ਮੌਸਮ ਦੇ ਵਿੱਚ ਵੀ, ਉਹਨਾਂ ਨੇ ਇਹ ਕੀਤਾ।
ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਇਹ ਕਲਾਸ 16 ਤਰੀਕ ਦੇ ਕੀ ਪ੍ਰਬੰਧ ਨੇ ਜੀ?
16 ਤਰੀਕ ਦਾ ਸਾਰੇ ਮੰਦਰਾਂ ਦੇ ਵਿੱਚ ਆਪਣਾ ਆਪਣਾ ਪ੍ਰੋਗਰਾਮ ਆ।
ਜੀ
ਉਹਦੇ ਵਿੱਚ ਧਾਰਮਿਕ ਉਤਸਵ ਕਮੇਟੀ ਦਾ ਕੋਈ ਖਾਸ ਪ੍ਰਬੰਧ ਨਹੀਂ ਹੈ, ਲੇਕਿਨ ਸਾਰੀਆਂ ਮੰਦਰ ਕਮੇਟੀਆਂ ਨੇ ਆਪਣੇ ਆਪਣੇ ਮੰਦਰਾਂ ਦੇ ਵਿੱਚ ਜਿਹੜਾ ਸ਼੍ਰੀ ਕ੍ਰਿਸ਼ਨ ਜਨਮ ਦਾ ਆਪਣਾ ਜਿਹੜਾ ਹੈਗਾ ਪੂਰਾ ਪੂਰਾ ਪ੍ਰੋਗਰਾਮ ਬਣਾਉਣਾ ਹੈ।
ਜੀ, ਤੇ ਪਹੁੰਚਣ
ਰਾਤ ਨੂੰ 12 ਵਜੇ ਤੱਕ ਸਾਰੇ ਮੰਦਰਾਂ 'ਚ ਹੋਊਗਾ ਕੰਮ ਔਰ 8 ਵਜੇ ਤੋਂ ਲੈ ਕੇ 12 ਵਜੇ ਤੱਕ ਹਰ ਮੰਦਰ ਦੇ ਵਿੱਚ ਆ।
ਤੇ ਸਾਰੇ ਭੈਣ ਭਰਾ ਪਹੁੰਚਣ।
ਔਰ ਸਾਰੇ nawanshahr ਨਿਵਾਸੀਆਂ ਨੂੰ ਮੈਂ ਅਪੀਲ ਕਰਾਂਗਾ, ਉਹ ਸਾਰੇ ਮੰਦਰਾਂ ਦੇ ਵਿੱਚ ਦਰਸ਼ਨ ਕਰਨ। ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਤਾਂ ਤੁਸੀਂ ਸੁਣਿਆ ਕਿ ਪ੍ਰਧਾਨ ਜੀ ਨੇ ਤੁਹਾਨੂੰ ਇਨਵੀਟੇਸ਼ਨ ਵੀ ਦਿੱਤਾ ਹੈ, ਬੜੇ ਪਿਆਰ ਸਤਿਕਾਰ ਨਾਲ ਬੁਲਾਇਆ ਔਰ ਖੁਦ ਵੀ ਬੜੇ ਮਿਲਣਸਾਰ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਦ੍ਰਿੜਤਾ ਨਾਲ ਆਪਣੀ ਡਿਊਟੀ ਨਿਭਾ ਰਿਹਾ। SHO Ashok Kumar ji ਆਪਣੀ ਟੀਮ ਨਾਲ ਤੁਸੀਂ ਦੇਖਿਆ ਕਿ ਸ਼ੋਭਾ ਯਾਤਰਾ ਦੇ ਬਿਲਕੁਲ ਨਾਲ ਨੇ ਔਰ ਪਿੱਛੇ ਟ੍ਰੈਫਿਕ ਵੀ ਕਾਫੀ ਸਾਰਾ ਲੱਗ ਗਿਆ, ਪਰ ਜਦੋਂ ਇਸ ਤਰੀਕੇ ਸ਼ੋਭਾ ਯਾਤਰਾ ਹੁੰਦੀ ਤਾਂ ਭਾਵਨਾ ਵੀ ਦੇਖਣੀ ਪੈਂਦੀ ਹੈ ਜਿਹੜੇ ਭੈਣ ਭਰਾ ਜੁੜੇ ਹੋਏ ਨੇ। ਔਰ ਨਾਲ ਦੀ ਨਾਲ ਹੀ ਜਦੋਂ ਸ਼ੋਭਾ ਯਾਤਰਾ ਨਿਕਲਣਾ ਇੱਥੋਂ ਤਾਂ ਮੇਰੇ ਖਿਆਲ ਉਸ ਤੋਂ ਬਾਅਦ ਇਹਨੂੰ ਟ੍ਰੈਫਿਕ ਨੂੰ ਖੋਲ ਦਿੱਤਾ ਜਾਵੇਗਾ। ਦਿਖਾਓ ਵੀ ਜੀ ਹੋਰ ਤਸਵੀਰ ਅੱਗੇ ਹੋ ਕੇ ਦਿਖਾ ਦਿਓ। ਨਿਕਲ ਗਈ ਸ਼ੋਭਾ ਯਾਤਰਾ।